ਹਿਮਾਚਲ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅੰਜਲੀ ਯਾਦਵ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵਕਤ ਦੀ ਖਾਸ ਤੇ ਅਹਿਮ ਖਬਰ ਦੇ ਨਾਲ। ਪੰਜਾਬ ਸਰਕਾਰ ਹਰ ਪਾਸੋਂ ਹੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਦਾ ਅਸਰ ਪਟਿਆਲਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਪੀਡੀਏ ਦੇ ਵੱਲੋਂ ਨਾਜਾਇਜ਼ ਬਣੀਆਂ ਕਲੋਨੀਆਂ ਦੇ ਉੱਤੇ ਸੂਰਜ ਚੜ੍ਹਦੇ ਹੀ ਢਾਹ ਦਿੱਤੀਆਂ ਗਈਆਂ ਨੇ ਬਿਲਡਿੰਗਾਂ। ਪਿਛਲੇ ਕਈ ਸਾਲਾਂ ਤੋਂ ਇਹਨਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਸਨ, ਲੇਕਿਨ ਉਸ ਨੋਟਿਸ ਦਾ ਕੋਈ ਵੀ ਜਵਾਬ ਬਿਲਡਰਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਇਸੇ ਦੇ ਚਲਦੇ ਹੀ ਪਟਿਆਲਾ ਦੇ ਪੀਡੀਏ ਦੇ ਵੱਲੋਂ ਸਵੇਰੇ ਪਟਿਆਲਾ ਦੇ ਹਾਈ ਮਾਜਰਾ, ਦੱਸਦੇ ਕਿ ਰਾਈ ਮਾਜਰਾ ਦੇ ਵਿਖੇ ਨਾਜਾਇਜ਼ ਕਲੋਨੀ ਦੇ ਉੱਤੇ ਪੀਲਾ ਪੰਜਾ ਢੇਰ ਦਿੱਤਾ ਗਿਆ ਹੈ, ਯਾਨੀ ਕਿ ਬੁਲਡੋਜ਼ਰ ਕਾਰਵਾਈ ਕਰ ਦਿੱਤੀ ਗਈ ਹੈ ਤੇ ਹਰ ਪਾਸੇ ਤੋਂ ਹੀ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ ਤੇ ਇਸੇ ਦੇ ਨਤੀਜੇ ਦੇ ਵਜੋਂ ਹੀ ਪੀਲਾ ਪੰਜਾ ਜਿਹੜਾ ਹੈ ਹਰ ਪਾਸੇ ਵੇਖਣ ਨੂੰ ਮਿਲ ਰਿਹਾ ਹੈ। ਨਾਜਾਇਜ਼ ਜਿਹੜੇ ਮਕਾਨ ਨੇ, ਜਿਹੜੀਆਂ ਕਲੋਨੀਆਂ ਨੇ, ਉੱਥੇ ਪੀਲੇ ਪੰਜੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਹਰ ਪਾਸੇ ਐਕਸ਼ਨ ਮੋਡ ਦੇ ਵਿੱਚ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਪੀਲੇ ਪੰਜੇ ਦੀ ਕਾਰਵਾਈ ਹਰ ਜਗ੍ਹਾ ਕੀਤੀ ਜਾ ਰਹੀ ਹੈ। ਪੀਡੀਏ ਦੇ ਵੱਲੋਂ ਨਾਜਾਇਜ਼ ਕਲੋਨੀਆਂ ਦੇ ਉੱਪਰ ਇਹ ਪੀਲੇ ਪੰਜੇ ਦੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ।
ਪੰਜਾਬ ਸਰਕਾਰ ਜਿਹੜਾ ਹੈ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਰੋਜ਼ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਪਹਿਲਾਂ ਨਸ਼ਾ ਤਸਕਰਾਂ ਦੀ ਜਿਹੜੀ ਆ ਉਹ ਜਿਹੜੀ ਹੈ ਕਮਰ ਤੋੜੀ ਗਈ ਹੈ ਔਰ ਹੁਣ ਨਜਾਇਜ਼ ਜਿਹੜੀਆਂ ਕਲੋਨੀਆਂ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਨੱਥ ਪਾਉਣ ਦੀ ਲੱਗਿਆ। ਅੱਜ ਸਵੇਰੇ ਹੀ ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ, ਸਵੇਰੇ ਹੀ ਜਿਹੜਾ ਹੈ ਪ੍ਰਸ਼ਾਸਨ ਐਕਸ਼ਨ ਦੇ ਵਿੱਚ ਨਜ਼ਰ ਆਉਂਦਾ। ਪਟਿਆਲਾ ਦੇ ਵਿੱਚ ਕਈ ਨਜਾਇਜ਼ ਕਲੋਨੀਆਂ ਦੇ ਉੱਤੇ ਪੀਲਾ ਪੰਜਾ ਫੇਰਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਸਵੇਰੇ ਸਵੇਰੇ ਅੱਠ ਵਜੇ ਤੜਕੇ ਹੀ ਪੂਰੀ ਫੋਰਸ ਦੇ ਨਾਲ ਜਿੱਥੇ ਨਜਾਇਜ਼ ਕਲੋਨੀਆਂ ਜਿਹੜੀਆਂ ਸੀ ਉਹਨਾਂ ਨੂੰ ਢਾਹ ਢੇਰੀ ਕਰ ਦਿਆ ਗਿਆ ਹੈ। ਫਿਲਹਾਲ ਜਿਹੜਾ ਪੀਡੀਏ ਵੱਲੋਂ ਜਿਹੜੀ ਹੈ ਇਹ ਕਾਰਵਾਈ ਅੱਜ ਸਵੇਰੇ ਕੀਤੀ ਗਈ ਹੈ। ਹੋਰ ਵੀ ਜਿਹੜੀਆਂ ਕਈ ਕਲੋਨੀਆਂ ਜਿਹੜੀਆਂ ਪਟਿਆਲਾ ਦੇ ਵਿੱਚ ਜਿਹੜੀਆਂ ਨਜਾਇਜ਼ ਬਣਾਈਆਂ ਗਈਆਂ ਨੇ ਉਸ ਤੇ ਐਕਸ਼ਨ ਕਰਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ ਵੀ ਪ੍ਰਸ਼ਾਸਨ ਇੱਕਦਮ ਜਿਹੜਾ ਹੈ ਹਰਕਤ ਦੇ ਵਿੱਚ ਆਂਦਾ। ਗੱਲਬਾਤ ਵੀ ਕੀਤੀ, ਉਹਨਾਂ ਨੇ ਕਹਿਣਾ ਵੀ ਨੋਟਿਸ ਵੀ ਜਿਹੜੇ ਇਹਨਾਂ ਨੂੰ ਜਾਰੀ ਕੀਤੇ ਸੀ, ਲੇਕਿਨ ਉਹਨਾਂ ਨੇ ਨੋਟਿਸ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਜਵਾਬ ਨਹੀਂ ਦਿੱਤਾ ਔਰ ਪ੍ਰਸ਼ਾਸਨ ਜਿਹੜਾ ਪੀਡੀਏ ਵੱਲੋਂ ਜਿਹੜਾ ਹੈਗਾ ਅੱਜ ਸਵੇਰੇ ਤੜਕੇ ਹੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ। ਉਹ ਕਈ ਜਗ੍ਹਾ ਤੇ ਜਿਹੜੀਆਂ ਨਜਾਇਜ਼ ਕਲੋਨੀਆਂ ਦੇ ਵਿੱਚ ਉਸਾਰੀਆਂ ਹੋਈਆਂ ਸਨ ਉਹਨਾਂ ਨੂੰ ਜਿਹੜਾ ਢਾਹ ਢੇਰੀ ਕਰ ਦਿੱਤਾ ਗਿਆ ਹੈ। ਪਟਿਆਲਾ ਤੋਂ ਕੈਮਰਾਮੈਨ ਸਚਿਨ ਸੂਦ ਦੇ ਨਾਲ ਹਰਿੰਦਰਪਾਲ ਸਿੰਘ, India News.